ਹਾਂਜੀ, ਕੀ ਹਾਲ ਆ ਦੋਸਤੋ? ਠੀਕ ਠਾਕ ਹੋ? ਹੋ ਗਏ ਜੀ ਆਪਾਂ ਤਿਆਰ ਮਲੋਟ ਜਾਣ ਵਾਸਤੇ ਤੇ ਆਪਾਂ ਚੱਲੇ ਹਾਂ ਜੀ ਅੱਜ ਮਲੋਟ ਸੈਰਾ ਦੀ ਵਾਟਰ ਬਾਡੀ ਲੈਣ। ਕੱਲ੍ਹ ਆਪਾਂ ਪਤਾ ਕਰੀ ਸੀਗੀ, ਉੱਥੇ ਪਈ ਹੈ ਤੇ ਆਪਾਂ ਘਰੇ ਹੀ ਲੈ ਆਉਣੇ ਉੱਥੋਂ। ਤੇ ਹਣੀ ਕਹਿੰਦਾ ਮੈਂ ਘਰੇ ਆ ਕੇ ਪਾ ਜੂਗਾ ਤੇ ਆਪਾਂ ਉਹਦੇ ਤੋਂ ਘਰੇ ਹੀ ਪਵਾ ਲਾਂਗੇ। ਟੋਅ ਕਰਨੀ ਔਖੀ ਹੈ ਲਿਜਾਣੀ ਕਾਰ, ਕਿਉਂਕਿ ਇਹਦਾ ਸਟੀਅਰਨ ਵੀ ਨਹੀਂ ਕੰਮ ਕਰਦਾ, ਬ੍ਰੇਕ ਵੀ ਨਹੀਂ ਕੰਮ ਕਰਦੇ। ਤੇ ਮਲੋਟੋਂ ਆਪਾਂ ਪਤਾ ਕੀਤੀ ਸੀ, ਉੱਥੋਂ ਆਪਾਂ ਨੂੰ ਮਿਲ ਗਈ ਤੇ ਉਹ ਕਹਿੰਦਾ ਮੈਂ ਘਰੇ ਹੀ ਪਾ ਜੂੰਗਾ। ਚਲੋ ਮਿਲਦੇ ਹਾਂ ਦੋਸਤੋ ਮਲੋਟ ਜਾ ਕੇ। ਚਲੋ ਜੀ ਚੱਲੀਏ, ਕਰ ਲਈ ਆਪਾਂ ਗੱਡੀ ਔਨ, ਵਿੱਚ ਬੈਠ ਗਏ। ਬਹੁਤ ਗਰਮੀ ਹੈ ਬਈ, ਬਹੁਤ ਹੀ ਜ਼ਿਆਦਾ ਗਰਮੀ ਹੈ। ਅੰਦਰ ਖੜ੍ਹੀ ਵੀ ਗਰਮ ਹੋਈ ਜਾਂਦੀ ਹੈ। ਚਲੋ ਏਸੀ ਛੱਡੀਏ ਮਾੜਾ ਮੋਟਾ, ਹੋ ਜੇ ਠੰਡੀ।
Good afternoon, Jatinder Sidhu.
Diesel ਵੀ ਹੈ ਨਹੀਂ। ਗੁੱਡ ਆਫਟਰਨੂਨ ਜੀ, ਗੁੱਡ ਆਫਟਰਨੂਨ। ਚਲੋ ਲੈ ਕੇ ਰੱਬ ਦਾ ਨਾਂ ਸਟਾਰਟ ਕਰਦੇ ਹਾਂ ਜੀ ਆਪਣੀ ਜਰਨੀ। ਸਿੱਧਾ ਜਾ ਕੇ ਮਿਲਾਂਗੇ ਮਲੋਟ। ਜੈ ਸਾਲਾਸਰ ਸਰਕਾਰ, ਜੈ ਬਜਰੰਗ ਬਲੀ ਜੀ। ਕੀ ਹੈ ਪਿੱਛੇ, ਕਿਉਂ ਟੂੰ ਟੂੰ ਕਰ ਰਹੀ ਹੈ? ਸੌਰੀ, ਹੈਂਡ ਨਹੀਂ ਖੋਲੀ ਸੀ। ਚਲੋ ਜੀ, ਚੱਲ ਪਏ ਆਪਾਂ ਘਰੋਂ। ਚੜ੍ਹ ਗਏ ਜੀ ਆਪਾਂ ਮਲੋਟ ਵਾਲੀ ਸੜਕ ਤੇ। ਤੇ ਹੁਣ ਪਾਉਣਾ ਜੀ ਆਪਾਂ ਡੀਜ਼ਲ ਤੇ ਸੌਰੀ, ਪੈਟਰੋਲ। ਖਾਲੀ ਹੋ ਗਈ ਜਮਾ ਟੈਂਕੀ ਤੇ ਪੰਪ ਵੀ ਬਸ ਨੇੜੇ ਹੀ ਹੈ। ਇੱਕ ਵਾਰੀ ਆਪਾਂ ਪੈਟਰੋਲ ਪਵਾ ਲਈਏ, ਕਿਤੇ ਰਾਹ 'ਚ ਹੀ ਨਾ ਖੜ੍ਹ ਜੇ। ਰੋਂਗ ਸਾਈਡ ਜਾਣਾ ਪੈਂਦਾ ਜੀ ਪੰਪ ਤੇ, ਕੱਟ ਹੀ ਹੈ ਨਹੀਂ ਗਾ ਇੱਥੇ ਕੋਈ। ਇੱਧਰ ਆ ਜਾਂਦਾ ਜੀ ਆਪਣਾ ਆਹ ਪੈਲਸ ਹੈ, ਬਸ ਇਹਦੇ ਸਾਹਮਣੇ ਪੰਪ ਹੈ। ਰੋਂਗ ਸਾਈਡ ਆ ਗਏ ਆਪਾਂ। ਇਹਨਾਂ ਨੂੰ ਕੱਟ ਦੇਣਾ ਚਾਹੀਦਾ ਇੱਥੇ ਪੰਪ ਤੇ। ਆ ਗਏ ਜੀ ਆਪਾਂ ਪੰਪ ਤੇ। 2000 ਦਾ ਪਾ ਦਿਓ ਜੀ, 2000 ਦਾ। 2000 ਦਾ ਪਵਾ ਲਿਆ।
ਮੈਨੂੰ ਤਾਂ ਫਿਰ ਕ੍ਰਿਸ਼ਨਾ ਦੇ ਨਾਲ
ਕੱਪੜੇ ਤਾਂ ਲੈ ਲਾਂਗੇ, ਕੋਈ ਨਹੀਂ। ਆ ਗਿਆ ਜੀ, ਇੱਧਰ ਆ ਗਈ। ਆ ਗਈ ਜੌਂਡੀਅਰ ਦੀ ਏਜੰਸੀ, ਜੌਂਡੀਅਰ ਦੀ ਏਜੰਸੀ ਇੱਥੇ ਆ ਗਈ ਦੋਸਤੋ। ਹੁਣ ਆ ਗਿਆ ਜੀ ਇੱਥੇ ਸਕਾਈ ਮਾਲ। ਕਿੱਥੇ ਅੱਗੇ ਨਾ ਸਕਾਈ ਮਾਲ?
ਅਰੇ।
ਆ ਰਿਹਾ ਜੀ ਸਕਾਈ ਮਾਲ। ਇੱਕ ਵਾਰੀ ਆਪਾਂ ਗੱਡੀ ਕਰਤੀ ਪਾਰਕ ਜੀ, ਆਪਾਂ ਚੱਲੇ ਆਂ ਪੁੱਛਣ ਕਿੱਥੇ ਗਿਆ। ਇੱਥੇ ਆਪਾਂ ਰੋਡ ਤੇ ਹੀ ਪਾਰਕ ਕਰਤੀ ਕਾਰ ਤੇ ਗਿਰਤਰ ਵਾਲਿਆਂ ਦੇ ਆ ਗਏ, ਗਿਰਤਰ ਵਾਲਾ ਆ ਗਿਆ ਜੀ ਇੱਥੇ। ਆ MG tyre ਵਾਲੇ ਆ ਗਏ ਜੀ। ਆਪਾਂ ਇੱਥੋਂ ਪਵਾਏ ਸੀਗੇ ਟਾਇਰ ਆਪਣੇ ਲਈ, ਗ੍ਰੈਂਡ ਵਿਟਾਰਾ ਦੇ ਵੀ ਤੇ ਸਕਾਰਪੀਓ ਦੇ ਵੀ ਤੇ ਸੈਰਾ ਆਪਣੀ, ਸੌਰੀ, ਥਾਰ ਦੇ ਵੀ। ਹੁਣ ਆਪਾਂ ਜਾਣਾ ਜੀ ਗੁਰਧੇਰ ਵਾਲੇ ਕਿਹੜੇ ਇੱਥੇ, ਛਾਬੜਾ ਵਾਲਿਆਂ ਦਾ ਆ ਗਿਆ। ਗਿਰਤੇਰ ਵਾਲੇ ਕਿਹੜੇ ਆ ਜੀ ਇੱਥੇ? ਆਹ ਵਾਲੇ ਜੀ, ਇੱਧਰ ਵੀ ਅੱਗੇ ਹੈ ਜੀ। ਛਾਬੜਾ ਆ ਗਿਆ ਜੀ, ਛਾਬੜਾ ਕਾਰ ਸਟੋਰ। ਉਹ ਆ ਗਿਆ ਜੀ ਗਿਰਤੇਰ ਮੋਟਰ ਆਪਣਾ ਨੂੰ ਪਤਾ ਨਹੀਂ ਲੱਗਿਆ, MG tyre ਵਾਲਿਆਂ ਦੇ ਨਾਲ ਹੀ ਸੀ। ਆ ਗਿਆ ਜੀ ਆਪਣਾ ਗਿਰਤੇਰ ਮੋਟਰਸ। ਇਹਨਾਂ ਨੂੰ ਪੁੱਛਦੇ ਹਾਂ ਜੀ ਆਪਾਂ ਵਾਟਰ ਬਾਡੀ। ਕੀ ਹਾਲ ਹੈ ਜੀ? ਅੱਛਾ ਜੀ। ਉਹ ਆਪਾਂ ਕੱਲ ਪੁੱਛ ਕੇ ਗਏ ਸੀ ਵਾਟਰ ਬਾਡੀ ਜੀ ਸੈਰਾ ਦੀ, ਚਾਚਾ ਪੁੱਛ ਕੇ ਗਏ ਤੁਹਾਡੇ ਤੋਂ।
ਸੈਰਾ ਦੀ ਕਿ ਸਫਾਰੀ ਦੀ?
ਸੈਰਾ ਦੀ ਜੀ, ਟਾਟਾ ਸੈਰਾ ਦੀ।
ਪੁਰਾਣੀ ਵਾਟਰ ਬਾਡੀ ਹੈਗੀ ਤੁਹਾਡੇ ਕੋਲ ਜਾਂ ਦੀ ਫੋਟੋ ਹੈਗੀ ਹੈ?
ਫੋਟੋ ਵੀ ਹੈ ਨਹੀਂ ਜੀ, ਤੇ ਪੁਰਾਣੀ ਤਾਂ ਕਾਰ 'ਚ ਹੀ ਆ।
ਟਾਟਾ ਸਫਾਰੀ ਦੀ ਪਈ ਹੈ ਵੀਰੇ, ਜੇ ਲੱਗ ਜੂਗੀ।
ਮੈਂ ਪੁੱਛ ਲੈਣਾ ਜੀ, ਕਨਫਰਮ ਕਰ ਲੈਣਾ ਇੱਕ ਵਾਰੀ ਮੈਂ। ਚਲੋ ਵੀ ਦੋਸਤੋ, ਨਹੀਂ ਮਿਲੀ ਇਹਨਾਂ ਕੋਲੇ ਤਾਂ, ਸਫਾਰੀ ਦੀ ਸੀਗੀ ਤੇ ਸਫਾਰੀ ਦੀ ਲੱਗਦੀ ਨਹੀਂ ਗੀ ਪੁਰਾਣੀ, ਕਹਿੰਦੇ ਅਸੀਂ ਮੰਗਾ ਦਾਂਗੇ। ਨੰਬਰ ਆਪਾਂ ਲਿਆ ਏ, ਪਰ ਹੁਣ ਆਪਾਂ ਨੂੰ ਤਾਂ ਫਿਰ ਟੋਅ ਕਰਕੇ ਹਣੀ ਕੋਲੇ ਛੱਡ ਕੇ ਆਉਣੀ ਪਊਗੀ। ਉਹ ਹੀ ਕਹਿੰਦਾ ਮੈਂ ਆਪਣੇ ਆਪ ਹੀ ਕਰ ਦੂੰਗਾ, ਤੇ ਦੇਖਦੇ ਆਂ ਫਿਰ ਆਪਾਂ ਹਣੀ ਕੋਲੇ ਹੀ ਛੱਡ ਆਵਾਂਗੇ, ਆਪੇ ਪਾ ਦੂਗਾ। ਵਾਟਰ ਬਾਡੀ ਤਾਂ ਨਹੀਂ ਮਿਲੀ, ਚੱਲ ਆਪਾਂ ਸਮਾਨ ਲੈ ਲਈਏ ਕਾਰ ਦਾ ਥੋੜਾ ਮੋਟਾ ਜਿਹੜਾ ਹੁੰਦਾ ਅਸੈਸਰੀ ਦਾ। ਫੋਨ ਵਾਲਾ ਹੋਲਡਰ ਜਾਂ ਆਪਾਂ ਆ ਗਏ ਸੀ ਸ਼ਾਪ ਤੇ, ਬਾਈ ਦੀ ਅਸੈਸਰੀ ਮਿਲਦੀ ਹੈ ਤੇ ਕਾਰਾਂ ਦੀ ਹਰ ਇੱਕ ਕੋਈ। ਯਾਰ ਐਡਾ ਐਂਗਲ ਪਤਾ ਨਹੀਂ ਕਿਉਂ ਖਰਾਬ ਆਈ ਜਾਂਦਾ ਇਹਦਾ ਵੀਡੀਓ। ਦੋਸਤੋ, ਲੈ ਲਿਆ ਸੀਗਾ ਸਮਾਨ ਆਪਾਂ ਨੂੰ ਉਹ ਤਾਂ ਨਹੀਂ ਕੁਝ ਮਿਲਿਆ, ਰੋਡ ਤੇ ਆਈ ਜਾਂਦਾ। ਤੇ ਇੱਕ ਤਾਂ ਆਪਾਂ ਜਾਲੀਆਂ ਲੈ ਲਈਆਂ ਤੇ ਇੱਕ ਆ ਜਾਲੀਆਂ ਲੈ ਲਈਆਂ ਜੀ, ਫੋਨ ਟੰਗਣ ਵਾਲਾ ਲੈ ਲਿਆ ਤੇ ਇੱਕ ਆਪਾਂ ਲੈ ਲਈ ਹੈਗੀ ਆ ਪਾਲਿਸ਼। ਅਨਲੌਕ ਕਰੀ। ਜਾਲੀਆਂ ਲੈ ਲਈਆਂ, ਪਾਲਿਸ਼ ਲੈ ਲਈ ਤੇ ਇੱਕ ਆਪਾਂ ਲੈ ਲਿਆ ਜੀ ਮੋਬਾਈਲ ਹੋਲਡਰ ਆ, ਮੋਬਾਈਲ ਟੰਗਣ ਵਾਲਾ ਕਾਰ 'ਚ। ਹਾਂਜੀ ਦੋਸਤੋ, ਇੱਕ ਆਪਾਂ ਨਾ ਥੋੜ੍ਹਾ ਜਿਹਾ ਮੋਬਾਈਲ ਦਾ ਅਸੈਸਰੀ ਲੈਣੀ ਸੀ, ਇੱਕ ਤਾਂ ਇਹਦੇ ਗਾਰਡ ਲਵਾਉਣਾ ਸੀਗਾ ਫੋਨ ਦੇ, ਇੱਕ ਬੈਕ ਕਵਰ ਲਿਆ ਜੀ। ਤੇ ਆ ਬਾਈ ਹੋਰਿਆਂ ਦਾ ਪਿੰਡ ਕਰਾਈ ਵਾਲਾ ਜੀ, ਇਹਨਾਂ ਨੇ ਨਵੀਂ ਸ਼ਾਪ ਕੀਤੀ ਹੈ ਮਲੋਟ, ਤੇ ਆਪਣਾ ਕਚਹਿਰੀ ਰੋਡ ਤੇ ਇਹਨਾਂ ਕੋਲ ਮੋਬਾਈਲ ਦੀ ਸਾਰੀ ਅਸੈਸਰੀ ਮਿਲ ਜਾਂਦੀ ਹੈ। ਹਾਂਜੀ, ਇਹ ਕਚਹਿਰੀ ਰੋਡ ਤੇ ਆ ਬਾਈ ਹੋਰਾਂ ਦੀ ਦੁਕਾਨ ਜੀ, ਤੇ ਨਵੀਂ ਦੁਕਾਨ ਹੀ ਕੀਤੀ ਹੈ ਬਾਈ ਹੋਰਾਂ ਦਾ ਪਿੰਡ ਕਰਾਈ ਵਾਲਾ ਜੀ। ਤੇ ਦੇਖੋ ਆ ਸਾਰੇ ਪੁਰਾਣੇ ਫੋਨ, ਨਵੇਂ ਫੋਨ, ਸਾਰਾ ਕੁਛ ਹੀ ਮਿਲ ਜਾਂਦਾ ਇਹਨਾਂ ਕੋਲੋਂ। ਫੋਨ ਦੀ ਸਾਰੀ ਅਸੈਸਰੀ, ਹੈੱਡਫੋਨ, ਏਅਰਪੋਰਟ, ਚਾਰਜਰ, ਸਭ ਕੁਝ ਮਿਲ ਜਾਂਦਾ। ਹਾਂਜੀ, ਬਾਈ ਦੀ ਦੁਕਾਨ ਤੋਂ ਆ ਗਏ ਜੀ ਬਾਹਰ ਤੇ ਆਪਾਂ ਚੱਲੇ ਆਂ ਜੀ ਹੁਣ ਪਿੰਡ। ਸਮਾਨ ਆਪਾਂ ਲੈ ਲਿਆ ਜੀ, ਆਹ ਟਰਾਈਪੋਡ ਲੈ ਲਿਆ ਤੇ ਆਹ ਮਾਈਕ ਲੈ ਲਏ। ਲਿਆ ਜੀ ਸਟ੍ਰਾਬੇਰੀ ਸ਼ੇਕ। ਕਲੋਨੀ ਵੇਚਦੀ ਪੁਲਿਸ ਵਾਲਿਆਂ ਦੀ ਗੱਡੀ ਵੀ ਆ ਗਈ, ਸਾਨੂੰ ਡਰ ਵੀ ਲੱਗਦਾ ਕਿਤੇ ਆਖਣਗੇ ਫੋਨ ਲਈ ਫਿਰਦੇ ਹੋ ਵਿੱਚ ਤੁਸੀਂ ਓਏ। ਘਰੇ ਆ ਗਏ ਜੀ ਆਪਾਂ, ਘਰੇ ਹੋ ਗਏ ਐਂਟਰ, ਕਰਤੀ ਗੱਡੀ ਘਰੇ ਐਂਟਰ, ਚਾਰਜ ਪੱਟ ਲਗੇ। ਉਹ ਖੜੀ ਹੈ ਜੀ ਥਾਰ ਆਪਣੇ ਵਾਲੀ, ਉਹ ਜੌਨ ਡੀਅਰ 4x4 ਖੜਾ ਝੋਟਾ। ਇੱਧਰ ਜਹਾਜ਼ ਖੜਾ ਆਪਣਾ ਲੈਂਬਰਗਿਨੀ। ਚਲੋ ਬਈ, ਏਅਰਪੋਰਟ ਤੇ ਉਹ ਚੱਕ ਲਗੇ ਆਪਾਂ, ਨਾਲ ਨਾਲ ਚੱਕ ਲਗੇ ਚਾਬੀ। ਏਅਰਪੋਰਟ ਵੀ ਚੱਕ ਲਿਆ ਤੇ ਉਹ ਵੀ ਚੱਕ ਲਿਆ, ਠੀਕ ਹੈ। ਹੁਣ ਅਨਲੌਕ ਹੋ ਗਈ। ਪਵਨ, ਆਈਸਕ੍ਰੀਮ ਕੱਢ ਲੈ, ਤੇਰੀ ਕਾਰ 'ਚ ਪਈ ਹੈ।
ਕੀ?
ਆਈਸਕ੍ਰੀਮ ਤੇਰੀ ਕਾਰ 'ਚ ਇਧਰਲੇ ਪਾਸੇ ਪਈ ਹੋਊਗੀ।
ਅੱਗੇ?
ਹਾਂ।
ਆ ਕਿਹੜੇ ਕੋਲੇ?
ਤੋਂ ਆਪਾਂ ਕਰਦੇ ਇਹਨਾਂ ਦੀ ਓਪਨਿੰਗ, ਦੇਖਦੇ ਹਾਂ ਆਪਾਂ ਕੀ ਕੁਛ ਹੈ। ਪਵਨ, ਖੋਲ ਇਹਨੂੰ ਇੱਕ ਵਾਰੀ ਆ ਕੇ ਓਪਨ ਕਰ, ਆਈਸਕ੍ਰੀਮ ਰੱਖ ਦੇ।
ਕੀ?
ਆਹ ਏਅਰਪੋਰਟ।
ਕਰ ਲਾ ਬਾਹਰ।
ਉਹ ਆ ਇਹਦੇ ਇਹਦੇ ਨਾਲ ਕੀ ਹੁੰਦਾ ਹੁੰਦਾ?
ਟਰਾਈਪੋਡ ਹੈ, ਟਰਾਈਪੋਡ। ਇਹਦੇ ਤੇ ਕੈਮਰਾ ਲੱਗੂਗਾ, ਆਹ ਫੋਨ ਲੱਗੂਗਾ ਨਾ, ਫੋਨ ਲੱਗ ਕੇ ਲਾਈਟ ਵੀ ਚੱਲਦੀ ਇਹਦੀ ਇੱਥੋਂ।
ਦਿਖਾਈ।
ਹਾਂ ਮੰਮੀ, ਚਾਹ ਪੀ ਲਾਂਗੇ। ਲਾਈਟ ਵੀ ਚੱਲੂਗੀ ਇੱਥੋਂ, ਪਤਾ ਨਹੀਂ ਕਿੱਥੋਂ ਚੱਲਦੀ ਸੀ, ਆਨ ਹੁੰਦੀ ਯਾਰ ਇਹਦੀ ਲਾਈਟ ਆ, ਦੱਸੀ ਸੀ ਉਹਨਾਂ ਨੇ ਆ ਰਹੀ। ਹਾਂ, ਇਹਦਾ ਨਹੀਂ ਪਤਾ ਲਾਈਟ।
ਇੱਥੇ ਹੈ।
ਇੱਕ ਆ ਏਅਰਪੋਰਟ ਵੀ ਆ ਵੀ ਖੋਲ ਲਾ।
ਉਹ ਕੀ ਹੈ?
ਮੈਂ Mic, mic, mic.
ਏਅਰਪੋਰਟ। Mic, ਮੈਂ ਬੋਲਾਂ ਕੁਛ?
ਹਜੇ ਨਹੀਂ ਬੋਲਣਾ ਵੀ, ਫੋਨ ਲਾਵਾਂਗੇ ਫੇਰ ਬੋਲੇ ਜਾਂਦੇ ਹੁੰਦੇ ਆ। ਮਾਈਕ ਹੈ ਜੀ।
ਮੈਂ ਫੋਨ ਲਾਇਆ, ਮੈਂ ਬੋਲ, ਮੈਂ ਕਹੂੰਗਾ ਸਰ ਇਹ ਮਾਈਕ ਹੈ, ਇਹਦੇ ਫੋਨ ਨਾਲ ਕਨੈਕਟ ਕਰਕੇ ਕੁਝ ਵੀ ਬੋਲਦੇ। ਠੀਕ ਹੈ। Hello, I am Pawan मेरे साथ पापा इस काम।
ਆਪਾਂ ਆ ਗਏ ਸੀਗੇ ਘਰੇ ਜੀ ਤੇ ਫਾਰਮ ਦੀ ਮੈਂ ਵੀਡੀਓ ਬਣਾਉਂਦਾ ਸੀ। ਮੈਂ ਕਿਹਾ ਸੈਨਾਮੈਟਿਕ ਵੀਡੀਓ ਜੀ ਬਣਾ ਕੇ ਦੇਖ ਲਈਏ ਕਿਵੇਂ ਬਣਦੀ ਹੈ। ਨਵੇਂ ਗਿੰਬਲ ਨਾਲ ਬਣਾਈ ਹੈ ਜੀ ਵੀਡੀਓ, ਵਧੀਆ ਬਣਦੀ ਹੈ, ਫੋਨ ਨਹੀਂ ਹਿਲਦਾ ਇਹਦੇ ਨਾਲ। ਡੇਲੀ ਵਾਲਾ ਰੂਟੀਨ ਜੀ, ਚਵਾਈ ਹੋਈ ਜਾਂਦੀ ਹੈ ਮਿਲਕਿੰਗ ਮਸ਼ੀਨ ਨਾਲ। ਵਧੀਆ ਪ੍ਰੋਜੈਕਟ ਹੈ ਜੀ ਇਹ, ਕਿਉਂਕਿ ਇੱਕ ਅੱਧੀ ਗਾਂ ਤਾਂ ਬੰਦਾ ਚੋ ਲੈਂਦਾ ਹੱਥ ਨਾਲ, ਫਿਰ ਹੁਣ ਇੰਨੀਆਂ ਗਾਵਾਂ ਹੱਥ ਨਾਲ ਨਹੀਂ ਚੋਈਆਂ ਜਾਂਦੀਆਂ ਤੇ ਮਸ਼ੀਨ ਬਹੁਤ ਵਧੀਆ ਹੈਗੀ ਹੈ, ਬਹੁਤ ਜਲਦੀ ਧਾਰ ਕੱਢ ਦਿੰਦੀ ਹੈ ਇਹ। ਇੱਕ ਮਿੰਟ ਦੇ ਵਿੱਚ ਤਕਰੀਬਨ ਮੈਨੂੰ ਲੱਗਦਾ ਧਾਰ ਕੱਢ ਦਿੰਦੀ ਆ 10-15 ਲੀਟਰ ਦੁੱਧ ਵਾਲੀ ਗਾਂ ਦੀ, ਇੱਕ ਮਿੰਟ ਡੇਢ ਮਿੰਟ 'ਚ ਬਸ। ਜੇ ਲੱਗ ਜਾਂਦੀ ਹੈ ਜੀ ਇਹ ਥਣਾਂ ਤੇ ਆਟੋਮੈਟਿਕ, ਤੇ ਆਹ ਦੁੱਧ ਜਾਈ ਜਾਂਦਾ ਡਰਮ 'ਚ। ਇੱਥੋਂ ਦੇਖੋ, ਦੇਖੋ ਜਿਹੜੀ ਆਹ ਗਾਂ ਸੀਗੀ ਜਿਹੜੀ ਬਿਮਾਰ ਸੀਗੀ ਜੀ, ਠੀਕ ਹੋ ਗਈ ਰੱਬ ਦੀ ਮਿਹਰ ਨਾਲ, ਹੁਣ ਵਧੀਆ ਠੀਕ ਹੈ, ਸੈੱਟ ਹੈ। ਹਾਂ ਬੇਟਾ, ਆ ਬੱਬੂ ਠੀਕ ਆ ਨਾ? ਇੱਕ ਦੋ ਦਿਨਾਂ 'ਚ ਹੀ ਵੇਖੋ ਜੀ ਕਿੰਨੀ ਲਿੱਸੀ ਹੋ ਗਈ ਵਿਚਾਰੀ। ਦੁੱਧ ਦੀ ਹੋਈ ਜਾਂਦੀ ਹੈ ਜੀ ਮਿਹਨਤੀ। ਚੱਲ ਬਾਈ, ਚੱਲ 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 ਚੱਲ, ਬਸ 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 ਬਸ। ਹਾਂ ਬਾਈ ਫਰਜ਼ਾਦ। ਹਾਂਜੀ ਦੋਸਤੋ, ਉਧਰੋਂ ਫ੍ਰੀ ਹੋ ਗਏ ਸੀਗੇ, ਗਾਵਾਂ ਬੰਨੀਆਂ, ਮਿਲਕਿੰਗ ਮੁਲਕਿੰਗ ਦਾ ਹੋ ਗਿਆ ਸੀਗਾ, ਦੁੱਧ ਦੱਧ ਭੇਜਤਾ ਸੀਗਾ ਸਾਰਾ। ਤੇ ਮੈਂ ਕਿਹਾ ਚਲੋ ਹੁਣ ਇਹ ਗੇੜਾ ਕਢਾ ਲਈਏ ਤਾਂ ਫਰਿਆਦ ਦਾ ਘਰੇ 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 ਇਹਦਾ ਮੈਂ ਗੇੜਾ ਕਢਾ ਰਿਹਾ ਜੀ। ਓਏ ਖੜ ਪੁੱਤ ਆ, ਓਏ ਸਿੱਧਾ ਖੜ ਪੁੱਤ।
ਦੋਸਤੋ, ਇਹ ਵਛੇਰਾ ਆਪਣੇ ਵਾਲਾ ਫਰਜ਼ਾਦ ਵਿਜੇ ਰਾਜ ਦਾ ਬੱਚਾ ਜੀ, ਇਹ ਬਾਕਰਪੁਰ ਵਾਲੇ ਦਾ। ਤੇ 22-23 ਮਹੀਨਿਆਂ ਦਾ ਹੋਇਆ ਜੀ, ਇਹ ਬਾਈਆਂ ਦਾ ਹੀ ਹੋਇਆ ਇਹ। ਚਲੋ ਠੀਕ ਹੈ ਦੋਸਤੋ, ਧੰਨਵਾਦ। ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਲਿਓ ਦੋਸਤੋ, ਤਾਂ ਕਿ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ। ਧੰਨਵਾਦ।